ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੁਸੀਂ ਜੁੜੇ ਹੋ ਸਾਡੇ YouTube channel E R Preet Ranga ਦੇ ਨਾਲ। ਤੇ ਦੋਸਤੋ, ਅੱਜ ਦੀ ਜੋ ਵੀਡੀਓ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਕਿ ਉਹ ਵਾਟਰ Leakage ਦੀ ਪ੍ਰੋਬਲਮ ਜਿਹੜੀ Split A C ਦੇ ਵਿੱਚ ਆਉਂਦੀ ਹੈ। ਤੇ ਅੱਜ ਆਪਾਂ ਜਿਹੜੀ ਗੱਲ ਕਰਨ ਵਾਲੇ ਆ, ਉਹ ਗੱਲ ਕਰਨ ਵਾਲੇ ਆ ਵੋਲਟਾਸ ਦੇ Split A C ਦੀ। ਤੇ ਹਾਂਜੀ, ਜਦੋਂ ਵੀ ਆਪਾਂ ਨਵਾਂ A C install ਕਰਦੇ ਆ ਤਾਂ ਉਸ ਦੇ ਵਿੱਚ ਵੀ ਵਾਟਰ Leakage ਦੀ ਪ੍ਰੋਬਲਮ ਹੈ ਜਿਹੜੀ ਸਮੱਸਿਆ ਆ ਜਾਂਦੀ ਹੈ, ਤੇ ਆਪਾਂ ਉਸ ਦਾ ਅੱਜ ਪੱਕਾ ਤੁਹਾਨੂੰ ਹੱਲ ਦੱਸਣ ਵਾਲੇ ਆ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੁਸੀਂ।
ਹਾਂਜੀ ਦੋਸਤੋ, ਜਦੋਂ ਵੀ ਆਪਾਂ A C ਚਲਾਉਂਦੇ ਹਾਂ ਤਾਂ ਕੁਛ ਕੁ ਟਾਈਮ ਬਾਅਦ ਹੀ ਇਹ ਪਾਣੀ ਇਸ ਸਾਈਡ ਤੋਂ ਆਉਣ ਲੱਗ ਜਾਂਦਾ। ਜਦੋਂ ਆਪਾਂ ਸਾਹਮਣੇ ਤੋਂ A C ਦੇਖਦੇ ਹਾਂ ਤਾਂ ਖੱਬੇ ਸਾਈਡ ਜਿਹੜੀ ਬਲੋਰ ਵਾਲੀ ਸਾਈਡ ਹੈ, ਜਿੱਥੇ ਬੁਸ਼ ਲੱਗਿਆ ਹੁੰਦਾ, ਉੱਥੋਂ ਇਹ ਪਾਣੀ ਆਉਂਦਾ। ਅਤੇ ਇਸ ਦਾ ਪੱਕਾ ਇਲਾਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਅਤੇ ਇਹ ਪਾਣੀ ਡਰੇਨ ਦੀ ਪ੍ਰੋਬਲਮ ਨਾਲ ਨਹੀਂ ਆਉਂਦਾ ਵੀ ਆਪਣੀ ਡਰੇਨ ਬਲੋਕ ਹੈ ਜਾਂ ਡਰੇਨ ਟਰੇ ਬਲੋਕ ਹੈ, ਇਹ ਤਾਂ ਨਵੇਂ A C ਦੇ ਵਿੱਚ ਵੀ ਆ ਜਾਂਦਾ। ਜਦੋਂ ਆਪਾਂ ਨਵਾਂ A C install ਕਰਦੇ ਹਾਂ ਤਾਂ ਉਸ ਟਾਈਮ ਵੀ ਆ ਜਾਂਦਾ। ਤਾਂ ਬਲੋਰ ਵਾਲੀ ਸਾਈਡ 'ਤੇ ਜਿਹੜੇ ਦੋ ਨਟ ਲੱਗੇ ਹੁੰਦੇ ਨੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਤਾਂ ਉਹ ਖੋਲ੍ਹ ਕੇ ਤੁਸੀਂ ਉਹ ਸਾਹਮਣੇ ਕੱਟ ਦੇਖ ਰਹੇ ਹੋ ਨਾ, ਤਾਂ ਉਸ ਨੂੰ ਤੁਸੀਂ ਕੱਟਣਾ ਹੈ। ਬਸ ਇਸ ਦੇ ਵਿੱਚ ਇੰਨਾ ਹੀ ਕੰਮ ਕਰਨਾ ਤੁਸੀਂ। ਇਹ ਦੋ ਸਕਰੂ ਖੋਲ੍ਹ ਕੇ ਉਸ ਨੂੰ ਕੱਟ ਕੇ ਚੰਗੀ ਤਰ੍ਹਾਂ, ਜਿਵੇਂ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਸ ਇਸ ਤਰ੍ਹਾਂ ਉਸ ਨੂੰ ਕੱਟ ਲੈਣਾ, ਠੀਕ ਹੈ। ਇਸ ਤਰ੍ਹਾਂ ਕੱਟ ਕੇ ਦੁਬਾਰਾ ਨਟ ਲਗਾ ਦੇਣੇ ਨੇ, ਇਹ ਪ੍ਰੋਬਲਮ ਹੱਲ ਹੋ ਜਾਏਗੀ ਤੁਹਾਡੀ। ਜਿਹੜਾ ਵੋਲਟਾਸ ਦਾ ਨਵਾਂ ਮਾਡਲ ਤੁਸੀਂ ਕੋਈ ਵੀ ਲਗਵਾ ਰਹੇ ਹੋ ਤਾਂ ਉਸ ਦੇ ਵਿੱਚ ਇਹ ਸਮੱਸਿਆ ਆ ਹੀ ਜਾਂਦੀ ਹੈ।
ਹਾਂਜੀ ਦੋਸਤੋ, ਉਮੀਦ ਹੈ ਕਿ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਚੁੱਕੀ ਹੋਣੀ, ਤੇ ਜੇ ਫਿਰ ਵੀ ਤੁਹਾਡਾ ਕੋਈ ਡਾਊਟ ਰਹਿ ਗਿਆ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ, ਅਸੀਂ ਉਹਨਾਂ ਦੇ ਜਵਾਬ ਜ਼ਰੂਰ ਦੇਵਾਂਗੇ। ਤੇ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਦੇ ਨਾਲ ਤੁਹਾਡੀ ਪ੍ਰੋਬਲਮ ਜਿਹੜੀ ਸੋਲਵ ਹੋ ਚੁੱਕੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਣਾ। ਸੋ ਧੰਨਵਾਦ ਸਾਰਿਆਂ ਦਾ।